Faridkot khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਲਗਾਤਾਰ ਸੋਸ਼ਲ ਮੀਡੀਆ ਉੱਪਰ ਖਬਰਾਂ ਸਾਹਮਣੇ ਆ ਰਹੀਆਂ ਨੇ, ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਵਿੱਚ ਆਪਸੀ ਜਿਹੜੀ ਖਿੱਚੋਤਾਣ ਆ ਉਹ ਬਰਕਰਾਰ ਹੈਗੀ ਹੈ। ਇੱਕ ਪਾਸੇ ਜਿੱਥੇ ਪਾਰਟੀ ਪ੍ਰਧਾਨ Raja Warring ਦੇ ਬਿਆਨ ਆ ਰਹੇ ਨੇ ਤੇ ਦੂਜੇ ਪਾਸੇ Novjot Sidhu ਲਗਾਤਾਰ ਰੈਲੀਆਂ ਕਰ ਰਹੇ ਨੇ ਤੇ ਰੈਲੀਆਂ ਕਰਨ ਦੇ ਦੌਰਾਨ ਉਹਨਾਂ ਦੇ ਹੀ ਸਾਥੀਆਂ ਦੇ ਉਹਨੂੰ ਪਾਰਟੀ ਤੋਂ ਬਾਹਰ ਕੀਤਾ ਜਾ ਰਿਹਾ ਹੈ। ਇਸ ਘਮਾਸਾਨ ਵਿੱਚ ਕਿਤੇ ਨਾ ਕਿਤੇ ਲੋਕ ਸਭਾ ਚੋਣਾਂ ਦੀ ਕਾਂਗਰਸ ਵੱਲੋਂ ਕਿਤੇ ਜਿੱਤ ਦੀ ਗੱਲ ਕੀਤੀ ਜਾ ਰਹੀ ਹੈ, ਪਰ ਇਸ ਅਸਮੰਜਸ ਦੇ ਵਿੱਚ ਅੱਜ ਫਰੀਦਕੋਟ ਪਹੁੰਚੇ Raj Kumar Verka ਨਾਲ ਜਦੋਂ ਇਸ ਸੰਬੰਧ ਵਿੱਚ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਾਰਟੀ ਬਿਲਕੁਲ ਇੱਕ ਹੈ, ਪਲੇਅਰ ਤਿਆਰ ਨੇ, ਉਹ ਰਿਹਰਸਲ ਕਰ ਰਹੇ ਨੇ, ਕਿਉਂਕਿ ਜਦੋਂ ਜੰਗ ਲੜਨੀ ਹੁੰਦੀ ਹੈ ਉਸ ਤੋਂ ਪਹਿਲਾਂ ਰਿਹਰਸਲ ਜ਼ਰੂਰੀ ਹੈ ਅਤੇ ਪਾਰਟੀ ਵਿੱਚ ਇਕਜੁੱਟ ਹੋ ਕੇ ਲੜਾਈ ਲੜੀ ਜਾਵੇਗੀ ਅਤੇ ਜੋ ਕਮੀਆਂ ਨੇ ਉਹਨਾਂ ਨੂੰ ਸੁਧਾਰ ਲਿਆ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਸਾਰੇ ਹੀ ਉਮੀਦਵਾਰ ਪਾਰਟੀ ਵੱਲੋਂ ਐਲਾਨ ਦਿੱਤੇ ਜਾਣਗੇ ਜੋ ਲੋਕ ਸਭਾ ਚੋਣਾਂ ਲੜਨਗੇ। ਅਤੇ ਨਾਲ ਹੀ ਇਸ ਮੌਕੇ ਉਹਨਾਂ Sukhbir Badal ਵੱਲੋਂ ਕੀਤੀ ਜਾ ਰਹੀ ਪੰਜਾਬ ਬਚਾਓ ਯਾਤਰਾ ਤੇ ਵੀ ਚੁੱਪੀ ਤੋੜਦੇ ਹੋਏ ਕਿਹਾ ਕਿ Sukhbir Singh Badal ਨੂੰ ਪਹਿਲਾਂ ਪਹਿਲਾਂ ਉਹ ਅਕਾਲੀ ਦਲ ਦੇ ਵਰਕਰਾਂ ਦੇ ਘਰਾਂ ਵਿੱਚ ਜਾ ਕੇ ਗੱਲਬਾਤ ਕਰਨ ਅਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵਿਚਰਨ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਗੱਲਬਾਤ ਕੀਤੀ Raj Kumar Verka ਨੇ।
ਸਖਤ ਫੈਸਲਾ ਪਾਰਟੀ
ਕੋਈ ਚਿੰਤਾ ਨਾ ਕਰੋ, ਇਹ ਸਾਡੇ ਬੰਦੇ ਸਪੋਰਟਸਮੈਨ ਸਪਿਰਿਟ ਦੇ ਹੈ ਔਰ ਜੇਕਰ ਇਹ ਬੰਦੇ ਹੁਣ ਆਪਸ 'ਚ ਰਿਹਰਸਲ ਕਰ ਰਹੇ ਆ ਲੜਨ ਦੀ, ਹਨਾ, ਤੇ ਜਦੋਂ ਦੁਸ਼ਮਣ ਨਾਲ ਲੜਨਾ ਹੈ ਤੇ ਫਿਰ ਲੜਨ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਨਾ। ਇਹ ਚਿੰਤਾ ਨਾ ਕਰੋ, ਸਾਰੇ ਇਕੱਠੇ ਹੈ, ਸਾਰੇ ਇੱਕ ਪਲੇਟਫਾਰਮ ਦੇ ਉੱਪਰ ਹੈ। ਕੋਈ ਜਾ ਕੇ ਕਿਸੇ ਨੂੰ ਕਹਿੰਦਾ ਕਾਂਗਰਸ ਦੇ ਖਿਲਾਫ ਵੋਟ ਪਾਓ? ਕਿਸੇ ਵੀ ਧੜੇ ਨੇ ਇਹ ਗੱਲ ਕਹੀ ਹੈ ਕਿ ਅਸੀਂ ਦੂਸਰੀ ਪਾਰਟੀ ਦੇ ਅੰਦਰ ਜਾਵਾਂਗੇ? ਸਾਰੇ ਕਾਂਗਰਸ ਵਾਸਤੇ ਕੰਮ ਕਰਦੇ ਪਏ ਹੈ, ਲੇਕਿਨ ਕੁਝ ਕੰਮ ਕਰਨ ਦੇ ਤਰੀਕਿਆਂ ਦੇ ਉੱਪਰ ਉਹ ਕਿੰਤੂ ਪਰੰਤੂ ਹੈਗਾ। ਕਾਂਗਰਸ ਪਾਰਟੀ ਦੇ ਇਹ ਗੱਲ ਨੋਟਿਸ 'ਚ ਲੈ ਕੇ ਆਏ ਅਸੀਂ ਬਈ ਇਹ ਕਾਂਗਰਸ, ਪ੍ਰਦੇਸ਼ ਕਾਂਗਰਸ ਵੱਲੋਂ ਜਿਹੜਾ ਵੀ ਪ੍ਰੋਗਰਾਮ ਲਿਖਿਆ ਜਾਵੇ ਉਸ ਪ੍ਰੋਗਰਾਮ 'ਚ ਸਭ ਨੂੰ ਸ਼ਾਮਲ ਹੋਣਾ ਚਾਹੀਦਾ ਤੇ ਇੰਡੀਵਿਜੂਅਲ ਜਿਹੜਾ ਇਹ ਪ੍ਰੋਗਰਾਮ ਹੈਗੇ ਆ ਉਹਨਾਂ ਦੇ ਉੱਪਰ ਦੁਬਾਰਾ ਉਹਨਾਂ ਨੂੰ ਵਿਚਾਰ ਕਰਕੇ ਕਾਂਗਰਸ ਪਾਰਟੀ ਦੇ ਪ੍ਰੋਗਰਾਮਾਂ 'ਚ ਜੁੜਨਾ ਚਾਹੀਦਾ। ਇਹ ਅਸੀਂ ਬਾਰ-ਬਾਰ ਕਹਿ ਚੁੱਕੇ।
ਸਰ, ਸਿੱਧੂ ਦੇ ਜਿਹੜੇ ਸਮਰਥਕ ਆਉਂਦੇ ਨੇ, ਮੋਗੇ ਦੀ ਗੱਲ ਕਰੀਏ, ਭੇਜ ਉਹਨਾਂ ਨੂੰ ਪਾਰਟੀ 'ਚੋਂ ਕੱਢ ਦਿੱਤਾ ਗਿਆ। ਇਹ ਕਿਤੇ ਨਾ ਕਿਤੇ ਇਹ ਚੀਜ਼ ਗਲਤ ਨਹੀਂ ਹੋਣੀ ਪਾਰਟੀ ਲਈ?
ਮੈਂ ਦੱਸਣ ਡਿਆ ਨਾ, ਉਹ ਕਿਤੇ ਨਾ ਕਿਤੇ ਇਨਡਿਸਪਲਿਨਲ, ਅਸੀਂ ਉਸ ਗੱਲ ਨੂੰ ਮੰਨਦੇ ਹਾਂ ਬਈ ਪ੍ਰਦੇਸ਼ ਕਾਂਗਰਸ ਨੇ ਕਿਸੇ ਜਗ੍ਹਾ ਦੇ ਉੱਪਰ ਇਹ ਇਜਾਜ਼ਤ ਨਹੀਂ ਦਿੱਤੀ ਸੀ ਔਰ ਪ੍ਰਦੇਸ਼ ਕਾਂਗਰਸ ਦੇ ਹੁਣ ਜ਼ਿਲ੍ਹਾ ਪ੍ਰਧਾਨ ਹੈ, ਜ਼ਿਲ੍ਹਾ ਪ੍ਰਧਾਨ ਨੂੰ ਤੇ ਇਹ ਚੱਲਣਾ ਪਏਗਾ ਕਹਿ ਕੇ ਕਿ ਪ੍ਰਦੇਸ਼ ਕਾਂਗਰਸ ਦੀ ਡਾਇਰੈਕਸ਼ਨ ਦੇ ਉੱਪਰ ਉਸਨੇ ਚੱਲਣਾ ਹੈ। ਅਗਰ ਉਹ ਆਪਣੀ ਮਨਮਰਜ਼ੀ ਕਰਦਾ ਹੈ ਤੇ ਕਿਤੇ ਨਾ ਕਿਤੇ ਇਨਡਿਸਪਲਿਨਲ ਹੈ ਔਰ ਉਸ ਗੱਲ ਨੂੰ ਲੈ ਕੇ ਹੀ ਇਹ ਚੀਜ਼ਾਂ ਹੋਈਆਂ। ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹਿ, ਚਿੰਤਾ ਨਾ ਕਰੋ, ਇਹ ਬੜੀ ਜਲਦੀ ਅਸੀਂ ਸਾਰੇ ਮਸਲੇ ਨੂੰ ਹੱਲ ਕਰ ਰਹੇ ਹਾਂ ਔਰ ਕਾਂਗਰਸ ਹਾਈਕਮਾਨ ਇਹ ਸਾਰੇ ਮੈਟਰ ਨੂੰ ਦੇਖ ਰਿਹਾ ਹੈ। ਕਾਂਗਰਸ ਹਾਈਕਮਾਨ ਜਲਦੀ ਬੁਲਾ ਕੇ ਮਸਲੇ ਨੂੰ ਹੱਲ ਕਰੇਗਾ।
ਸਹੀ ਤੇ ਗੱਲ ਬਾਹਰੋਂ।
ਬਈ ਇਹ ਤਾਂ ਪਾਰਟੀ ਡਿਸਾਈਡ ਕਰੇਗੀ। ਅਸੀਂ ਸਰਵੇ ਕਰਵਾ ਰਹੇ ਹਾਂ ਔਰ ਆਲ ਇੰਡੀਆ ਕਾਂਗਰਸ ਨੇ ਵੀ ਇਹ ਦੋ ਸਰਵੇ ਆਲਰੇਡੀ ਕਰਵਾਤੇ ਹੈ। ਅਸੀਂ ਪ੍ਰਦੇਸ਼ ਕਾਂਗਰਸ ਵੀ ਆਪਣਾ ਸਰਵੇ ਕਰਵਾ ਰਹੀ ਹੈ ਔਰ ਬੜੀ ਜਲਦੀ ਜਿਹੜੀ ਹੈ, ਮੈਂ ਤੁਹਾਨੂੰ ਕਿਹਾ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਉਮੀਦਵਾਰਾਂ ਨੂੰ ਅਸੀਂ ਤਿਆਰ ਕਰਦੇ ਹਾਂ।
ਮਿੱਤਲ ਸਾਹਿਬ, ਤੁਸੀਂ ਕਾਂਗਰਸ ਪਾਰਟੀ ਬਚਾਉਣਾ ਚਾਹੁੰਦੇ ਪੰਜਾਬ ਨੂੰ? ਅਕਾਲੀ ਦਲ ਵਾਲੇ ਲੱਗੇ ਹੋਏ ਆ।
ਹਾਂਜੀ।
ਅਕਾਲੀ ਦਲ ਵਾਲੇ ਲੱਗੇ ਹੋਏ ਆ ਪੰਜਾਬ ਨੂੰ, ਕਾਂਗਰਸ ਪਾਰਟੀ ਚਾਹੁੰਦੀ ਹੈ।
ਉਹ ਨਹੀਂ, ਮੈਂ ਤੇ ਕਹਿੰਦਾ ਅਕਾਲੀ ਦਲ ਨੂੰ ਬਚਾਏ ਨਾ Sukhbir Badal ਪਹਿਲੇ, ਉਹ ਤੇ ਖੇਰੂ ਖੇਰੂ ਹੋਈ ਫਿਰਦਾ ਹੀ। ਪਹਿਲੇ Sukhbir Badal ਨੂੰ ਚਾਹੀਦਾ ਕਿ ਆਪਣੀ ਪਾਰਟੀ ਨੂੰ ਬਚਾਏ ਭਾਈ। ਆਪਣੀ ਪਾਰਟੀ ਤੇ ਉਹਨਾਂ ਦੇ ਹੱਥੋਂ ਬਚਦੀ ਨਹੀਂ ਪਈ। ਪਾਰਟੀ ਦੇ ਲੋਕ ਉਹਦੇ ਤੋਂ ਦੁਖੀ ਹੈ। ਪਾਰਟੀ ਦੇ ਲੋਕ ਉਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ। ਉਹ ਕਹਿ ਰਹੇ ਹੈ ਕਿ ਬੇਅਦਬੀਆਂ ਦੇ ਦੋਸ਼ੀ Sukhbir Badal ਹੈ। ਅੱਜ ਤੱਕ ਵੀ ਉਹ ਧੋਣਾ ਨਹੀਂ ਉਹ ਧੋਤਾ ਗਿਆ, ਅਜੇ ਤੱਕ ਉਹਨਾਂ ਨੂੰ ਮਾਫ ਨਹੀਂ ਉਹ ਕੀਤਾ ਗਿਆ। ਲੇਕਿਨ ਮੈਂ ਇਸ ਲਈ ਗੱਲ ਕਹਿ ਰਿਹਾ ਤੁਹਾਨੂੰ ਕਿ Sukhbir Badal ਨੂੰ ਇਹ ਯਾਤਰਾ ਪਹਿਲੇ ਅਕਾਲੀ ਦਲ ਦੇ ਘਰਾਂ 'ਚ ਕੱਢਣੀ ਚਾਹੀਦੀ ਹੈ, ਮੁੜ ਕੇ ਫਿਰ ਲੋਕਾਂ 'ਚ ਜਾਣਾ ਚਾਹੀਦਾ।